ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਦਿਨ ਹੈਗਾ ਜੀ ਅੱਜ ਐਤਵਾਰ ਦਾ, ਤੇ ਅੱਜ ਹੈਗਾ ਜੀ ਮਾਂ ਦਾ ਦਿਨ। ਊਂ ਤਾਂ ਹਰ ਇੱਕ ਦਿਨ ਹੀ ਮਾਂ ਦਾ ਹੁੰਦਾ ਹੈਗਾ, ਤੇ ਬੱਚਿਆਂ ਦਾ ਖਿਆਲ ਬਹੁਤ ਜ਼ਿਆਦਾ ਮਾਂ ਰੱਖਦੀ ਹੈ। ਤੇ ਬਸ ਹੁਣ ਸਟੇਟਸ ਪਾਏ ਹੋਏ ਨੇ ਸਭ ਦੇ, ਮਾਂ ਦਾ ਦਿਨ, ਮਾਂ ਦਾ ਦਿਨ, ਹੋਰ ਕੋਈ ਸਟੇਟਸ ਨਹੀਂ ਪਾਇਆ ਹੋਇਆ। ਤੇ ਵਾਹਿਗੁਰੂ ਸਭ ਦੀਆਂ ਮਾਵਾਂ, ਚਾਹੇ ਵੱਡੀਆਂ ਨੇ ਚਾਹੇ ਛੋਟੀਆਂ ਨੇ, ਵਾਹਿਗੁਰੂ ਤੰਦਰੁਸਤੀ ਰੱਖੇ। ਕਹਿੰਦੇ ਹੁੰਦੇ ਨੇ ਮਾਂ ਨਾਲ ਪੇਕੇ ਹੁੰਦੇ ਨੇ, ਹਨਾ ਜੀ, ਮਾਂ ਨਾਲ ਵੀ ਪੇਕੇ ਹੁੰਦੇ ਨੇ। ਮਾਂ ਮਾਂ ਪਿਓ ਸਦਾ ਨਹੀਂ ਬੈਠਾ ਰਹਿੰਦਾ ਹੁੰਦਾ ਜੀ, ਭਾਈ ਭਰਜਾਈ ਨਾਲ ਵੀ ਪੇਕੇ ਹੁੰਦੇ ਨੇ, ਠੀਕ ਹੈ। ਤੇ ਬਸ ਕਹਾਵਤ ਬਣੀ ਆਈ ਹੈ, ਤੇ ਮਾਂ ਪਿਓ ਨੂੰ ਜ਼ਿਆਦੇ ਜਦੋਂ ਨਾ ਘਰੇ ਹੋਣ ਮਾਂ ਪਿਓ ਜੀ, ਆਪਾਂ ਵਗ ਜਾਈਏ ਤੇ ਭਾਈ ਭਰਜਾਈ ਇੰਨਾ ਸਤਿਕਾਰ ਕਰਦੇ ਨੇ, ਤੇ ਵਾਹਿਗੁਰੂ ਸਤਿਕਾਰ ਕਰਦੀ ਰਹਿਣ, ਆਪਾਂ ਕਰਾਉਂਦੇ ਰਹੀਏ, ਉਹ ਕਰਦੇ ਰਹਿਣ, ਠੀਕ ਹੈ ਜੀ। ਤੇ ਅੱਜ ਹੈਗਾ ਜੀ ਮਾਂ ਦਾ ਦਿਨ, ਅੱਜ ਹੈਗਾ ਜੀ ਦਿਨ ਐਤਵਾਰ, ਬੱਚੇ ਵੀ ਘਰੇ ਨੇ ਸਾਰੇ, ਕੇਸੀ ਨਹਾਤੇ ਹੋਇਆਂਗੇ। ਤੇ ਮੈਂ ਤਾਂ ਆਪਦਾ ਤੇਲ ਲਾ ਕੇ ਸਿਰ ਵਾਹ ਲਿਆ ਗਾ, ਤੇ ਸੁਖਮਨ ਹੋਰਾਂ ਨੇ ਮੈਂ ਤੇਲ ਲਾਉਣਾ ਗਾ। ਤੇ ਆਇਆ ਸੁਖਮਨ ਨੇ, ਮੈਂ ਗੱਲਾਂ ਕਰੂੰ, ਤੇਲ ਲਾ ਲੂੰ। ਆਇਆ ਪੁੱਤ। ਸੁਖਮਨ ਲਾਊਗੀ ਸਰੋਂ ਦਾ ਤੇਲ, ਗੁਰਮਨ ਲਾਊਗੀ ਹੋਰ ਤੇਲ ਲਾਊਗੀ ਆਪਦਾ ਲਿਆਂਦਾ ਹੋਇਆ ਜਿਹੜਾ। ਤੇ ਆਇਆ ਜਾ ਇੱਧਰ ਬਹਿ ਥੱਲੇ, ਥੱਲੇ ਬਹਿ ਕੇ ਵਧੀਆ ਲੱਗਦਾ। ਤੇ ਇਹਨਾਂ ਨੇ ਮੈਂ ਲਾਉਣੀ ਆ ਤੇਲ, ਸਿਰ ਤਾਪੀ ਵਾਲਾਂ ਦੇ ਤੇਲ ਤੇਲ ਲਾਉਣਾ ਹੁੰਦਾ ਗਾ ਇਹਨਾਂ ਨੇ ਛੁੱਟੀ ਵਾਲੇ ਦਿਨ। ਬਾਹਰ ਸਿਰ ਦੇ ਬਾਅਦ ਕਹਿੰਦੀ ਅੱਜ ਮਾਂ ਦਾ ਦਿਨ ਹੈ, ਮਾਂ ਤੋਂ ਸੇਵਾ ਕਰਾਉਂਗੀ, ਚੱਲ ਬਾਹਰ ਆ। ਤੇ ਇਹਨਾਂ ਦੇ ਲਾਉਣੀ ਆ ਜੀ ਮੈਂ ਤੇਲ। ਬਾਕੀ ਨਾ ਮੈਂ ਦੋ ਤਿੰਨ ਵਾਰੀ ਵੀਡੀਓ 'ਚ ਦੱਸ ਚੁੱਕੀ ਆਂਗੀ, ਮੈਨੂੰ ਕਮੈਂਟ ਆ ਰਹੇ ਨੇ ਵੀ ਤੁਹਾਡੇ ਚਿੱਟੇ ਵਾਲ ਨੇ, ਤੁਸੀਂ ਕਿਹੜੀ ਡਾਈ ਲਾਉਂਦੇ ਹੋ। ਤੇ ਮੇਰੇ ਚਿੱਟੇ ਵਾਲ ਕਿਉਂ ਨਹੀਂ, ਤੇ ਇਹ ਤਾਂ ਮੈਨੂੰ ਮੈਨੂੰ ਵੀ ਨਹੀਂ ਪਤਾ ਮੇਰੇ ਚਿੱਟੇ ਵਾਲ ਕਿਉਂ ਨਹੀਂ ਆਏ। ਮੇਰੇ ਧੀਆਂ ਨੇ ਤਾਂ ਇਹ ਦੋ ਦੋ ਚਾਰ ਚਾਰ ਵਾਲ ਚਿੱਟੇ ਆ ਗਏ। ਤੇ ਪਰ ਬਚਪਨ 'ਚ ਜਦੋਂ ਸਾਡੀ ਮਾਂ ਨੇ ਸਾਡੇ ਵਾਲ ਸੰਭਾਲੇ ਜਿੰਨਾ ਚਿਰ, ਉਨਾ ਚਿਰ ਮੇਰੀ ਮਾਂ ਸਾਨੂੰ ਨਵਾਉਂਦੀ ਹੁੰਦੀ ਜਾਂ ਲੱਸੀ ਨਾਲ ਜਾਂ ਦਹੀਂ ਨਾਲ ਜਾਂ ਆਪਣੀ ਕੱਪੜੇ ਧੋਣ ਵਾਲੀ ਸਾਬਣ ਨਾਲ। ਅੱਗੇ ਇੰਨੇ ਸ਼ੈਂਪੂ ਸ਼ੈਂਪੂ ਨਹੀਂ ਹੁੰਦੇ ਸੀਗੇ, ਹਨਾ। ਤੇ ਜ਼ਿਆਦਾਤਰ ਹੁਣ ਵੀ ਮੈਂ ਸ਼ੈਂਪੂ ਨਹੀਂ ਵਰਤਦੀ, ਕੱਪੜੇ ਧੋਣ ਵਾਲੀ ਸਾਬਣ ਨਾਲ ਹੀ ਤਾਂ ਮੈਂ ਹੁਣ ਵੀ ਮੈਂ ਉਸੇ ਨਾਲ ਹੀ ਨਹਾਉਣੀ ਆ, ਕਿਉਂਕਿ ਲੱਸੀ ਦਹੀਂ ਤੋਂ ਹੁਣ ਬੱਚੇ ਕਹਿ ਦਿੰਦੇ ਨੇ ਵੀ ਮੁਸ਼ਕ ਆਉਂਦੀ ਆ, ਇਹ ਵੀ ਨਹੀਂ ਕਹਿੰਦੇ ਲੱਸ ਖੱਟੀ ਲੱਸੀ ਦੀ ਸਮੈਲ ਆਉਂਦੀ ਆ, ਮੁਸ਼ਕ ਆਉਂਦੀ ਆ ਕਹਿਣਗੇ ਲੱਸੀ ਦਹੀਂ ਦੀ। ਤੇ ਅੱਗੇ ਹਨਾ ਆਪਣੇ ਨਾਨੀਆਂ ਦਾਦੀਆਂ ਜੋ ਵੀ ਪਰਿਵਾਰ ਹੁੰਦਾ ਸਾਰਾ ਲੱਸੀ ਰੱਖਦੇ, ਤਪਲੇ 'ਚ ਪਾਈ ਜਾਂਦੇ ਲੱਸੀ ਜਿਹੜੀ ਬਚਦੀ, ਤੇ ਉਹਦੇ ਨਾਲ ਕੇਸੀ ਨਹਾਉਂਦੇ ਹੁੰਦੇ ਸੀ। ਅਸੀਂ ਵੀ ਕੁਮਾਰੀਆਂ ਹੁੰਦਿਆਂ ਖੱਟੀ ਲੱਸੀ ਨਾਲ, ਜੇ ਜੇ ਲੱਸੀ ਨਾ ਹੁੰਦੀ ਦਹੀਂ ਨਾਲ ਕੇਸੀ ਨਹਾਉਂਦੀਆਂ, ਸਰ੍ਹੋਂ ਦਾ ਤੇਲ ਲਾਉਂਦੀਆਂ। ਹੁਣ ਵੀ ਜੀ ਮੈਂ ਸਰੋਂ ਦਾ ਤੇਲ ਹੀ ਲਾਉਂਦੀ ਹਾਂ, ਕੋਈ ਤੇਲ ਨਹੀਂ ਲਾਉਂਦੀ। ਆ ਹੁਣ ਸਿਰ ਵਾਹਿਆ, ਸਰੋਂ ਦਾ ਤੇਲ ਲਾ ਕੇ ਵਾਹਿਆ, ਮੈਂ ਕੌਲੀ 'ਚ ਵੱਧ ਪਾ ਲਈ ਸੀ। ਸੁਖਮਨ ਕਹਿੰਦੀ ਮੰਮਾ ਮੇਰੇ ਵੀ ਵਾਲ ਝੜਦੇ ਨੇਗੇ, ਮੈਂ ਵੀ ਕਹਿੰਦੀ ਹੋਰ ਤੇਲ ਨਹੀਂ ਲਾਉਂਦੀ ਕੋਈ, ਤੁਸੀਂ ਮੇਰੇ ਵੀ ਹੁਣ ਸਰੋਂ ਦਾ ਹੀ ਲਾਇਆ ਕਰੋ। ਪਹਿਲਾਂ ਮੈਂ ਇਹਨਾਂ ਦੇ ਸਰੋਂ ਦਾ ਹੀ ਲਾਉਂਦੀ ਸੀ, ਹੁਣ ਸਾਲ ਕੁ ਵਿੱਚ ਦੀ ਨਾ ਇਹ ਹੋਰ ਤੇਲ ਵਰਤਣ ਲੱਗ ਗਈ ਔਲੇ ਦਾ। ਤੇ ਐਂ ਸੀ ਗੱਲ ਵੀ ਜਿਹੜਾ ਆਪਣਾ ਘਰ ਦਾ ਤੇਲ ਕਢਾਇਆ ਹੁੰਦਾ, ਆਪਾਂ ਨੂੰ ਪਤਾ ਹੁੰਦਾ ਵੀ ਇਕੱਲੀ ਸਰੋਂ ਦਾ ਹੀ ਤੇਲ ਹੈ। ਜਿਹੜੇ ਆ ਤੇਲ ਨੇ ਪਤਾ ਨਹੀਂ ਕਿੰਨੀਆਂ ਕੁ ਮਿਲਾਵਟਾਂ ਨੇ ਤੇਲ ਦੇ ਵਿੱਚ, ਹਨਾ। ਤੇ ਇਸ ਕਰਕੇ ਨਾ ਆਪਾਂ ਨੂੰ ਸਰੋਂ ਦੇ ਤੇਲ ਦਾ ਹੀ ਤੜਕਾ ਲਾਉਣੇ ਅਸੀਂ, ਸਰੋਂ ਦਾ ਤੇਲ ਹੀ ਖਾਂਦੇ ਹਾਂ, ਸਰੋਂ ਦਾ ਤੇਲ ਹੀ ਲਾਉਂਦੇ ਆਂਗੇ। ਤੇ ਨਾ ਤੇਰੇ ਆਹ ਹਨਾ ਇੱਥੇ ਜੇ ਏਡਾ ਵੱਡਾ ਮੈਨੂੰ ਆਏਗੇ ਵੀ ਭੁਲੇਖਾ ਪੈ ਗਿਆ ਜੀ ਤੇਲ ਲਾਉਣ ਜੂਮਾਂ। ਤੇ ਲੋ ਜੀ, ਹੁਣ ਆਪਾਂ ਲਾ ਦਈਏ ਸੁਖਮਨ ਦੇ ਤੇਲ। ਕਹਿੰਦੀ ਮੰਮਾ ਅੱਜ ਗੁੱਤ ਵੀ ਤੂੰ ਹੀ ਕਰਦੀ, ਚਲੋ ਮੈਂ ਕਰ ਦੂੰਗੀ। ਤੇ ਅੱਜ ਫਿਰ ਇਹਨਾਂ ਨੂੰ ਕੁਛ ਬਣਾ ਦੇਵਾਂਗੇ ਆਪਾਂ ਖਾਣ ਨੂੰ, ਕੀ ਮੰਗਣਗੀਆਂ। ਅੱਜ ਐਤਵਾਰ ਹੈ ਹਨਾ, ਇਹਦੇ ਡੈਡੀ ਰਮਾਉਂਦੇ ਨੇ ਜੀ ਅੱਜ ਮੱਕੀ, ਮੱਕੀ ਚ ਰਮਾ ਕੇ ਰੇਹ ਰੂ ਸਿੱਟਦੇ ਨੇ। ਉਹ ਸਵੇਰ ਦੇ ਗਏ ਹੋਏ ਨੇਗੇ ਤੇ ਦੂਰ ਵਾਲੇ ਖੇਤ ਗਏ ਨੇ, ਉਹਨਾਂ ਨੇ ਚਾਹ ਗੁੜ ਨਾਲ ਹੀ ਬੰਨ ਦਿੱਤਾ ਗਾ। ਤੇ ਅਸੀਂ ਨੇ ਹੁਣ ਚਾਹ ਕਰ ਲਾਂਗੇ। ਤੇ ਬਾਰਾਂ ਵੱਜ ਗਏ ਨੇ, ਅੱਧੇ ਘੰਟੇ 'ਚ ਇਹਨਾਂ ਦਾ ਮੈਂ ਤੇਲ ਤੂਲ ਲਾ ਦੂੰਗੀ ਤੇ ਫਿਰ ਆਪਾਂ ਖਾਣ ਨੂੰ ਬਣਾਉਣਾ ਦੁਪਹਿਰੇ ਕੁਛ। ਤੇ ਆਪਦਾ ਵੀ ਮਨ ਕਰਿਆ ਅੱਜ, ਮੇਰਾ ਵੀ ਮਨ ਜਿਹਾ ਕਰਿਆ, ਊਂ ਤਾਂ ਮੇਰਾ ਮਿੱਠਾ ਬੰਦ ਹੈਗਾ, ਮੇਰਾ ਮਨ ਜਿਹਾ ਕਰਿਆ। ਪੁੱਛਿਆ ਇਹਨਾਂ ਨੂੰ ਕੀ ਬਣਾਵਾਂਗੇ, ਕੋਈ ਕੁਛ ਕਹਿੰਦਾ ਹੈ, ਦੇਖੋ ਕੀ ਬਣਵਾਉਣਗੀਆਂ ਤੇ ਬਣਾ ਕੇ ਖਾ ਲਾਂਗੇ ਆਪਾਂ, ਠੀਕ ਆ ਜੀ। ਚਲੋ ਲੈ, ਤਿਉਹਾਰ ਚਾਹੇ ਛੋਟਾ ਹੋਵੇ ਚਾਹੇ ਵੱਡਾ ਹੋਵੇ, ਆਪਾਂ ਨੂੰ ਸਾਰੇ ਤਿਉਹਾਰ ਮਨਾਉਣੇ ਚਾਹੀਦੇ ਨੇ, ਹਨਾ। ਮਾਂ ਤਾਂ ਮਾਂ ਹੀ ਹੁੰਦੀ ਹੈ ਜੀ। ਚਲੋ ਜੀ, ਮੈਂ ਇਹਨਾਂ ਤੇਲ ਲਾ ਦਾਂ, ਆਪਾਂ ਬਾਅਦ ਚ ਮਿਲਦੇ ਹਾਂ। ਕਿਆ ਆ ਗਿਆ, ਪਰ ਦਸ ਮਿੰਟ ਹੋ ਗਏ ਮੈਨੂੰ ਰੰਗ ਭਾਲਦੀ ਨੂੰ। ਤੇ ਆਪਣੇ ਜਲੇਬੀਆਂ ਵਾਲਾ ਰੰਗ ਸੀਗਾ, ਕੋਈ ਲੱਡੂਆਂ ਵਾਲਾ ਪਾ ਲੈਂਦਾ, ਕੋਈ ਜਲੇਬੀਆਂ ਵਾਲਾ ਪਾ ਲੈਂਦਾ। ਸਰਦਾਰ ਜੀ ਤੋਂ ਮੈਂ ਮੰਗਾਇਆ ਸੀ ਚੌਲਾਂ ਵਾਲਾ ਰੰਗ ਲੱਡੂਆਂ ਵਾਲਾ, ਉਹਨਾਂ ਜਲੇਬੀਆਂ ਵਾਲਾ ਚੱਕ ਲਿਆ। ਬੋਏ ਤਾਂ ਕਈ ਸਾਲ ਨਹੀਂ ਮੁੱਕਦੀ ਡੱਬੀ ਜੀ ਇੱਕ ਤੇ, ਪਰ ਲੋਹੇ ਦੀ ਡੱਬੀ ਸੀਗਾ ਇਹ, ਉਹ ਫੁੱਟ ਗਈ ਸੀ, ਫਿਰ ਮੈਂ ਇਹ 'ਚ ਕੱਢ ਲਈ। ਆਪਾਂ ਪਾਵਾਂਗੇ ਜੀ ਇਹ 'ਚ ਥੋੜਾ ਜਿਹਾ ਕਲਰ ਤੇ ਉਬਾਲੀ ਦਵਾਉਣੇ ਇਹਨੂੰ। ਬਹੁਤ ਸਾਰੀਆਂ ਭੈਣਾਂ ਚਾਸਣੀ 'ਚ ਵੀ ਪਾਉਂਦੀਆਂ ਹੋਣਗੀਆਂ ਕਲਰ, ਤੇ ਮੈਂ ਉਬਾਲਣ ਵੇਲੇ ਪਾ ਲੈਣੀ ਹੁੰਦੀ ਆ। ਤੇ ਇਹ ਚੌਲ ਐ ਬਣ ਜਾਂਦੇ ਨੇ ਜਿਵੇਂ ਮੋਤੀ ਚੂਰ ਦੇ ਲੱਡੂ ਹੁੰਦੇ ਨੇ। ਹੁਣ ਭੈਣਾਂ ਕਮੈਂਟ ਵੀ ਕਰਨਗੀਆਂ ਥੱਲੇ, ਕਿਉਂਕਿ ਵੀਡੀਓ 'ਚ ਵੀ ਤੁਸੀਂ ਸਾਡੇ ਚਿਪ ਚਿਪੇ ਜੇ ਬਣ ਜਾਂਦੇ ਨੇ ਚੌਲ, ਤੇ ਚਿਪ ਚਿਪੇ ਨਹੀਂ ਬਣਦੇ ਇਹ ਆਪਣੇ ਚੌਲ। ਤੁਸੀਂ ਇਹਨੂੰ ਥੋੜੇ ਜਿਹੇ ਕਾਰਡੇ ਰੱਖਿਆ ਕਰੋ, ਬਹੁਤ ਹੀ ਵਧੀਆ ਬਣਨਗੇ ਚੌਲ ਇਹ ਆਪਣੇ। ਤੇ ਮੈਂ ਇੰਨੇ ਤਿਆਰੀ ਕਰਦੀ ਹਾਂ ਹੋਰ ਕਾਜੂ ਬਦਾਮ ਦਾਖਾਂ ਤੇ ਬਦਾਮ ਲਿਆਉਣੇ ਚੱਕ ਕੇ, ਮੈਂ ਕੋਲ ਖੜੀ ਇਹਨੂੰ ਉਬਾਲੂੰਗੀ, ਮੈਂ ਕੱਟ ਲੂੰਗੀ।
ਹੋਰ ਸਮਾਨ ਤਾਂ ਨਹੀਂ ਤਾਂ ਮੈਂ ਹੁਣ ਉਹ ਭਾਲਿਆ ਗਾ ਆਪਣਾ, ਕੀ ਕਹਿੰਦੇ ਹੁੰਦੇ ਨੇ ਨੇ ਮੇਰੇ ਸੌਦੇ 'ਚ ਨਿਗਾਹ ਵੱਜ ਗਈ ਵੀ ਕੀ ਸੌਦਾ ਹੈਗਾ ਆਪਣੇ, ਕੀ ਹੈ ਨਹੀਂ। ਨਾ ਮੈਂ ਕਲਰ ਭਾਲ ਲਿਆ, ਚਲੋ ਦੋ ਕੰਮ ਹੋ ਗਏ। ਇੰਨੀ ਕੁ ਤਾਂ ਆਪਾਂ ਸੌਂਫ ਪਾਵਾਂਗੇ, ਇੱਕ ਚਮਚਾ ਇਹਦੇ ਵਿੱਚ। ਆਹ ਕਰ ਦੋ ਫਰਾਈ ਗੁਰਮਨ। ਬਦਾਮ ਆਪਾਂ ਕੱਟ ਕੇ ਪਾ ਲਾਂਗੇ ਕਿਉਂਕਿ ਸਾਬਤ ਜੇ ਵਧੀਆ ਨਹੀਂ ਲੱਗਦੇ। ਦਾਖਾਂ ਪਾਵਾਂਗੇ ਤੇ ਧੋ ਕੇ, ਚੀਰ ਕੇ, ਕੱਟ ਕੇ ਇਹਨਾਂ ਨੂੰ ਧੋ ਕੇ ਤੇ ਕੱਟ ਕੇ ਦਾਖਾਂ ਪਾਵਾਂਗੇ ਤੇ ਕਰਾਂਗੇ। ਜੇ ਤੁਹਾਨੂੰ ਐ ਲੱਗੇ ਵੀ ਸਾਡੇ ਚੌਲ ਵੀ ਘਰ ਦੇ ਕਢਾਏ ਹੋਏ, ਉਹਨਾਂ ਨੂੰ ਝਾਰ ਲਿਆ ਕਰੋ ਝਾਰਨੀ ਨਾਲ, ਕਿ ਜਿਹੜੀ ਟੁੱਟ ਜੀ ਰਹਿ ਜਾਂਦੀ ਉਹਦੀ ਆਪਣੀ ਬਣ ਜਾਂਦੀ ਹੈਗੀ ਆ, ਖੀਰ ਖੂਰ ਬਣ ਜਾਂਦੀ ਹੈਗੀ। ਜਾਂ ਤੁਸੀਂ ਜ਼ਿਆਦਾਤਰ ਜਦੋਂ ਰੰਗ ਵਾਲੇ ਚੌਲ ਬਣਾਓ, ਤੁਸੀਂ ਬਾਜ਼ਾਰੋਂ ਹੀ ਲੈ ਲੈ ਲਿਆ ਕਰੋ। ਇਹ ਸਰਦਾਰ ਜੀ ਇੱਕ ਸੌ ਵੀਹ ਰੁਪਏ ਕਿਲੋ ਲਿਆਏ ਸੀਗੇ, ਆਪਣੇ ਤੋੜ ਜੇ ਦਿੰਦੇ ਨੇ ਚੌਲ ਕਢਾਉਣ ਜਾਂਦੇ ਹਾਂ ਜਦੋਂ। ਤੇ ਖੀਰ ਨੂੰ ਤਾਂ ਅਸੀਂ ਆਪਦੇ ਘਰ ਵਾਲੇ ਚੌਲ ਹੀ ਵਰਤਦੇ ਹਾਂ, ਕਿਉਂਕਿ ਹਜੇ ਕਢਾਉਣ ਵਾਲੇ ਪਏ ਨੇ। ਇਹ ਦੋ ਕਿਲੋ ਮੈਂ ਮੰਗਾਏ ਸੀਗੇ ਪਹਿਲਾਂ ਸਰਦਾਰ ਜੀ ਸਿਆਲ 'ਚ। ਜਦੋਂ ਪ੍ਰਭਲੀਨ ਆਉਂਦੀ ਹੈ ਨਾ, ਉਹ ਫਿਰ ਕਹਿ ਦਿੰਦੀ ਆ, ਮਾਮੀ ਮੈਨੂੰ ਚੌਲ ਪਸੰਦ ਨੇਗੇ। ਐਂ ਕਹਿੰਦੀ ਹੁੰਦੀ ਆ, ਮਾਮੀ ਉਹ ਤੇਰੇ ਵਰਗੇ ਚੌਲ ਨਹੀਂ ਬਣਦੇ ਜਿਹੜੇ ਤੂੰ ਮੋਤੀ ਚੂਰ ਦੇ ਲੱਡੂਆਂ ਵਰਗੇ ਬਣਾਉਣੀ ਹੁੰਦੀ। ਹਾਂ, ਹੁਣ ਜੂਨ ਦੀਆਂ ਛੁੱਟੀਆਂ 'ਚ ਆਊ, ਉਹ ਤਾਂ ਬਸ ਐਂ ਕਹੂਗੀ, ਮਾਮੀ ਮੋਤੀ ਚੂਰ ਦੇ ਲੱਡੂ ਵਰਗੇ ਚੌਲ ਬਣਾ ਲੈ। ਮੈਂ ਬਣਾਉਂਗੀ। ਚਲੋ ਜੀ, ਨੇ ਬੱਚੇ ਘਰੇ ਨੇ, ਇਹਨਾਂ ਨੂੰ ਐ ਹੋ ਜੂ ਮੇਰੀ ਮਾਂ ਨੇ ਚੀਜ਼ ਕਰਕੇ ਦੇਤੀ ਨੇ ਹਨਾ, ਦੁਪਹਿਰੇ ਦੁਪਹਿਰੇ ਕਰ ਲਾਂਗੇ, ਖਾ ਲਾਂਗੇ, ਦੁਪਹਿਰੇ ਲੰਘ ਜੂ। ਤੁਹਾਨੂੰ ਪਤਾ ਹੀ ਹੈ ਭੈਣਾਂ ਨੂੰ, ਤੇ ਜਦੋਂ ਬੱਚੇ ਘਰੇ ਹੋਣ ਫਿਰ ਤਾਂ ਰਸੋਈ ਹੈ, ਚਾਹੇ ਵੱਡੇ ਹੋਣ ਬੱਚੇ ਚਾਹੇ ਛੋਟੇ ਹੋਣ। ਸਰਦਾਰ ਜੀ ਦਾ ਸਰਦਾਰ ਜੀਆਂ ਦਾ ਵੀ ਸੁਭਾਅ ਹੈਗਾ ਗਾ, ਕਹਿਣਗੇ ਬਣਾ ਲਓ ਕੁਛ, ਜਾਂ ਬਸ ਕਹਿਣਗੇ ਹੁਣ ਦੁਪਹਿਰੇ ਮੈਂ ਚੀਜ਼ ਲੈ ਆਉਣਾ, ਲੈ ਵੀ ਆਉਂਦੇ ਨੇਗੇ। ਪਰ ਲੈ ਕੇ ਤਾਂ ਘੱਟ ਹੀ ਆਉਂਦੇ ਨੇ, ਕਹਿ ਦਿੰਦੇ ਨੇ ਬਣਾ ਲਓ, ਮੁੱਲ ਦੀ ਚੀਜ਼ 'ਚ ਮਿਲਾਵਟ ਆ, ਘਰੇ ਬਣਾਓ ਖਾਓ। ਘਰੇ ਤਾਂ ਹੁਣ ਆਪਾਂ ਨੂੰ ਪਤਾ, ਆਪਾਂ ਦੇਸੀ ਹੁਣ ਚੌਲ ਬਣਾਵਾਂਗੇ, ਇਹ ਵੀ ਦੇਸੀ ਘਿਓ 'ਚ ਹੀ ਬਣਾਵਾਂਗੇ ਹਨਾ। ਉਹ ਖਬਰ ਕਹੇ ਜਾਂ ਮਠੀਰਿਆ ਹੋਇਆ, ਉਹ 'ਚ ਪਾ ਲਿਆ, ਉਹ 'ਚ ਪਾ ਲਿਆ, ਉਹੀ ਘਿਓ ਜਾਂ ਦਸ ਵਾਰੀ ਬਦਲਦੇ ਨੇਗੇ ਹੋਟਲਾਂ ਦੇ ਤਾਂ। ਲਓ ਜੀ, ਆਪਾਂ ਬਦਾਮ ਕੱਟ ਲਏ ਨੇਗੇ, ਆਪਾਂ ਇਹਨੂੰ ਸਾਣਾਂਗੇ ਹੁਣ। ਕਲਰ ਚੜ ਗਿਆ ਇਹਨਾਂ ਨੂੰ, ਬਸ ਸਾਣ ਲੈਣਾ। ਪਹਿਲਾਂ ਨਹੀਂ ਮੈਂ ਉਹਦੀ ਪਾ ਦਾਂਦੀ ਕਲਰ ਪਹਿਲੀਆਂ 'ਚ ਹੀ, ਕਿਉਂਕਿ ਪਹਿਲਾਂ ਹੋ ਗਿਆ। ਬਹੁਤ ਸਾਰੀਆਂ ਭੈਣਾਂ ਹੁਣ ਕਹਿਣਗੀਆਂ, ਦੀਦੀ ਮੈਂ ਕਲਰ ਐਂ ਪਾਉਂਦੀ ਹੁੰਦੀ ਹਾਂ, ਫਿਰ ਫਲਾਨੇ ਵੇਲੇ ਪਾਉਣੀ ਹੁੰਦੀ ਹਾਂ। ਚਾਸ਼ਣੀ 'ਚ ਵੀ ਪੈ ਜਾਂਦਾ ਕਲਰ। ਤੇ ਆਪਾਂ ਨੇ ਇੱਕ ਕੌਲਾ ਲੈਤਾ ਚੌਲਾਂ ਦਾ, ਇੱਕ ਕੌਲਾ ਹੀ ਆਪਾਂ ਖੰਡ ਦਾ ਪਾਵਾਂਗੇ ਇਹਦੇ ਵਿੱਚ।
ਇੰਨਾ ਸਾਰਾ ਪਾਵਾਂਗੇ ਆਪਾਂ ਸਮਾਨ, ਕਾਜੂ ਤੇ ਦਾਖਾਂ ਤੇ ਬਦਾਮ, ਅੱਧਾ ਕੁ ਚਮਚ ਸੌਂਫ ਦਾ। ਤੇ ਇਹ ਧੋਊਂਗੀ ਮੈਂ, ਆਹ ਸਮਾਨ ਧੋਊਂਗੀ, ਸੌਂਫ ਵੀ ਧੋਊਂਗੀ। ਅੱਜ ਮੈਂ ਕੈਂਪਰ ਭਰਿਆ ਨਹੀਂ, ਤੌੜੇ ਦੋਨੇ ਭਰੇ ਹੋਏ ਨੇਗੇ, ਕਿਉਂਕਿ ਸੌ ਤਰ੍ਹਾਂ ਦੇ ਹੱਥ ਲੱਗਦੇ ਹੁੰਦੇ ਨੇ ਹਨਾ ਕੱਢਣ ਵੇਲੇ ਸੌਂਫ ਸੂੰਫ। ਇਹ ਕਿਹੜਾ ਆਪਾਂ ਘਰੇ ਕੱਢੀ ਹੈਗੀ, ਸ਼ਹਿਰੋਂ ਹੀ ਲਿਆਂਦੀ ਹੈ। ਥੋੜਾ ਜਿਹਾ ਕਲਰ ਘੱਟ ਲਾ ਲਓ ਆਪਾਂ, ਬਹੁਤ ਆ ਫਿਰ ਬਾਹਲੇ ਕਲਰ ਦਾ ਹੱਥ ਜੇ ਹੋ ਜਾਣਗੇ ਨਾ। ਥੋੜੇ ਜਿਹੇ ਹੋਰ ਪੱਕ ਜਾਣ ਦੋ ਤੇ ਥੋੜੇ ਜਿਹੇ ਆਪਾਂ ਕਾਡੀ ਰੱਖਾਂਗੇ, ਕਿਉਂਕਿ ਚਾਸਣੀ ਬਣਾਵਾਂਗੇ। ਚਾਸਣੀ 'ਚ ਵੀ ਇਹਦਾ ਹੋ ਜਾ, ਤੇ ਕਲਰ ਪਾਇਆ ਸੀਗਾ, ਫਿੱਕਾ ਹੋਈ ਜਾਂਦਾ ਇਹ, ਤੇ ਬਸ ਇਹਨੂੰ ਚੌਲਾਂ ਨੂੰ ਚੜ ਜੂਗਾ। ਚਾਸਣੀ ਆਪਾਂ ਬਾਹਲੀ ਤੇਜ਼ ਨਹੀਂ ਬਣਾਉਂਦੇ, ਤੁਹਾਨੂੰ ਤੁਹਾਨੂੰ ਦਿਖਾਉਣ ਵੇਲੇ ਦੱਸਾਂਗੇ ਵੀ ਕਿਸ ਤਰ੍ਹਾਂ ਦੀ ਚਾਸਣੀ ਬਣਾਈ ਹੈ। ਬੀਬੀ ਹੋਰੇ ਗਏ ਹੋਏ ਨੇ ਭੋਗ ਤੇ, ਗੁਰਦੁਆਰਾ ਸਾਹਿਬ ਭੋਗ ਪੈਂਦਾ ਉੱਥੇ, ਸਾਡੇ ਪਿੰਡ 'ਚ ਮਰਗਤ ਹੋ ਗਈ ਤੇ ਜਵਾਕ ਜੱਲੇ ਤਾਂ ਵਿਚਾਰੇ ਦੇ ਵਿਆਹੇ ਹੋਏ ਨੇਗੇ। ਚਲੋ ਘਰ ਦਾ ਬੰਦਾ ਹਨਾ, ਲੋੜ ਹੀ ਹੁੰਦੀ ਹੈ, ਚਾਹੇ ਵੱਡਾ ਚਾਹੇ ਛੋਟਾ। ਵਿਚਾਰਾ ਐਡਾ ਵੱਡਾ ਵੀ ਨਹੀਂ ਸੀ ਹੈਗਾ, ਇੱਕ ਬੱਚਾ ਹਜੇ ਕੁਮਾਰ ਹੈ, ਦੋ ਬੱਚੇ ਵਿਆਹੇ ਹੋਏ ਨੇ, ਤਿੰਨ ਬੱਚੇ ਨੇਗੇ ਉਹਨਾਂ ਦੇ। ਲੋ ਜੀ, ਆਪਾਂ ਸਮਾਨ ਸਾਂਭ ਦਿਆਂਗੇ ਤੇ ਆਪਾਂ ਤੜਕੇ ਦੀ ਤਿਆਰੀ ਕਰਦੇ ਆਂ, ਤੇ ਜਦੋਂ ਛਾਣਾਂਗੇ ਤੁਹਾਨੂੰ ਹਜੇ ਥੋੜਾ ਜਿਹਾ ਕਾਡੇ ਜਿਹੇ ਹੁੰਦੇ ਨੇ ਚੌਲ ਵੱਧ, ਤੇ ਜਿਹੜੇ ਘਰ ਵਾਲੇ ਹੁੰਦੇ ਨੇ ਉਹ ਤੇ ਇੱਕ ਵਾਲੀ ਚ ਹੀ ਠੀਕ ਆ ਜਾਂਦੇ ਨੇ। ਫਿਰ ਆਪਾਂ ਤੁਹਾਨੂੰ ਦਿਖਾਉਣੇ ਆ ਜੀ। ਆਪਣੀ ਇਹਨੂੰ ਉਬਾਲੀ ਆ ਗਈ ਆ, ਪੱਕ ਗਏ ਨੇਗੇ ਤੇ ਥੋੜੇ ਜਿਹੇ ਕਾਡੇ ਹੀ ਰੱਖੇ ਨੇ, ਕਿਉਂਕਿ ਆਪਾਂ ਮੈਂ ਕੋਲੀ ਕੋਲੀ ਚੱਕ ਲਿਆਂਦੀ ਬਾਲਟੀ, ਬਾਲਟੀ ਦੀ ਧਰੀ ਹੋਈ ਝਾਰਨੀ, ਤੇ ਇਹਦਾ ਚੰਗੀ ਤਰ੍ਹਾਂ ਪਾਣੀ ਹੋਰ ਕੱਢ ਲਾਂਗੇ ਇਸ ਤਰ੍ਹਾਂ। ਠੀਕ ਹੈ ਜੀ, ਪਾਣੀ ਇਹਦਾ ਨਿਚੜ ਜੂਗਾ। ਇੱਧਰ ਆਪਾਂ ਕੜਛੀ ਪਾ ਲਿਆਂਦੀ ਦੇਸੀ ਘਿਓ ਦੀ। ਦੇਸੀ ਘਿਓ ਆਪਣਾ ਜਾਊ ਖੁਰ, ਉਧਰੋਂ ਨਿਚੜ ਜੂ ਇਹਦਾ ਪਾਣੀ, ਆਪਣੇ ਹੋ ਜਾਣਗੇ ਖਾਣ ਪੀਣ ਵਾਲਾ ਚਾਰ। ਪਤਾ ਨਹੀਂ ਮੇਰੇ ਤਾਂ ਮੂੰਹ ਦੇ ਵਿੱਚ ਪਾਣੀ ਵੀ ਆ ਗਿਆ ਵੀ ਖਾ ਲਾਂ ਚੌਲ। ਅੱਜ ਨਾ ਸਵੇਰ ਦਾ ਮਿੱਠਾ ਖਾਣ ਨੂੰ ਜੀ ਕਰੀ ਜਾਂਦਾ ਮੇਰਾ, ਪਤਾ ਨਹੀਂ ਕੀ ਗੱਲ। ਅੱਜ ਮੇਰਾ ਬਲੱਡ ਬਹੁਤ ਘਟਿਆ ਪਿਆ। ਪਹਿਲਾਂ ਡਾਕਟਰ ਤੋਂ ਕੰਮ ਕੀਤੇ, ਕੰਮ ਕਰਕੇ ਫਿਰ ਡਾਕਟਰ ਤੋਂ ਬਲੱਡ ਚੈੱਕ ਕਰਾਇਆ ਤੇ ਕਹਿੰਦੇ ਭਾਈ ਬਾਹਲਾ ਘਟਿਆ ਪਿਆ ਬਲੱਡ। ਗੋਲੀਆਂ ਲੈ ਕੇ ਸੁਖਮਨ ਹੋਰੀਆਂ ਦੇ ਫਿਰ ਸਿਰ ਵਾਹਿਆ। ਪਹਿਲਾਂ ਹੁਣ ਪਤ ਕਰ ਲਿਆ। ਇਹ ਇੱਕੋ ਹੀ ਮੱਖੀ ਜਿਹੀ ਹੈ, ਉਹ ਵੀ ਤੰਗ ਕਰਦੀ। ਲੋ ਜੀ, ਆਪਾਂ ਖੰਡ ਜਿੰਨੇ ਆਪਣੇ ਚੌਲ ਸੀ ਓਨੀ ਆਪਾਂ ਨੇ ਖੰਡ ਪਾ ਲਈ ਹੈ। ਇਹ 'ਚ ਖੰਡ ਘੱਟ ਨਹੀਂ ਪੈਂਦੀ ਹੈਗੀ, ਜਿੰਨੇ ਜਾਣੀ ਕਿ ਚੌਲ ਹੁੰਦੇ ਨੇ ਓਨੀ ਆਪਣੀ ਖੰਡ ਪੈਂਦੀ ਹੈ।
ਤੇ ਆਪਾਂ ਥੋੜਾ ਜਿਹਾ ਪਾਣੀ ਪਾਵਾਂਗੇ। ਕੈਂਪਰ ਅੱਜ ਮੈਂ ਭਰਿਆ ਨਹੀਂ ਹੈਗਾ, ਪਤਾ ਨਹੀਂ ਇਹ 'ਚ ਪਾਣੀ ਹੈਗਾ ਹੈਗਾ ਹੈਗਾ। ਚਲੋ ਜੀ, ਚਲ ਦੂਰ ਨਹੀਂ ਜਾਣਾ ਪਿਆ। ਬਸ ਇੰਨਾ ਕੀ ਪਾਣੀ ਪਾਵਾਂਗੇ। ਜਿਹੜੇ ਮੈਂ ਕੜਛੀ ਪਾਣੀ ਲਈ ਤੇ ਕੜਛੀ 'ਚ ਵੀ ਰੱਖ ਲਈ, ਕਿਉਂਕਿ ਇਹਦੇ ਨਾਲ ਆਪਣਾ ਖੰਡ ਖੁਰ ਜੂ। ਆਪਾਂ ਜ਼ਿਆਦੇ ਪੱਤ ਨਹੀਂ ਚੜਾਉਣੀ ਹੈਗੀ, ਜਾਣੀ ਕਿ ਆਪਾਂ ਖੰਡ ਖੋਰਨੀ ਹੈ। ਕੁਛ ਘਿਓ ਹੋ ਗਿਆ, ਕੁਛ ਅੱਧੀ ਕੁ ਕੜਛੀ ਪਾਣੀ ਦੀ ਹੋ ਗਈ। ਜੇ ਤੁਹਾਨੂੰ ਜੇ ਤੁਸੀਂ ਘਿਓ ਜ਼ਿਆਦਾ ਪਾ ਲਿਆ, ਫਿਰ ਤੁਸੀਂ ਜਿਹੜੀ ਮੈਂ ਅੱਧੀ ਕੜਛੀ ਪਾਣੀ ਦੀ ਪਾਈ ਉਹ ਨਾ ਪਾਇਓ, ਠੀਕ ਆ ਜੀ? ਜੇ ਤੁਸੀਂ ਘਿਓ ਜ਼ਿਆਦਾ ਪਾਉਣਾ। ਲੋ ਜੀ, ਇਸ ਤਰ੍ਹਾਂ ਹੋ ਗਿਆ ਚੌਲ ਤੱਤੀ ਆ, ਇਹਦੇ ਉੱਤੇ ਧਰ ਲੈਣਾ, ਫੇਰ ਧੋਂ ਸਾਰੇ ਭਾਂਡੇ। ਆ ਰੰਗ ਵਾਲਾ ਪਾਣੀ ਹੇਠਾਂ ਆ ਗਿਆ, ਇਹ ਤੇ ਲਾਉਂਗੀ ਪੋਚਾ। ਤੇ ਆਪਣੀ ਜਿਹੜੀ ਹੈਗੀ ਸੌਂਫ, ਉਹ ਆਪਾਂ ਪਾ ਦੇਵਾਂਗੇ ਹੁਣ ਕੱਢ ਕੇ। ਤੇ ਪਤਾ ਨਹੀਂ ਕੀ ਗੱਲ, ਮੈਨੂੰ ਤਾਂ ਹੋਇਆ ਨਾ ਵੀ ਸਾਰੀ ਚੀਜ਼ ਮੈਂ ਧੋ ਕੇ ਪਾਵਾਂ, ਵੀ ਪਤਾ ਨਹੀਂ ਕਹੇ ਜੇ ਹੱਥ ਲੱਗੇ ਹੋਣਗੇ ਜਦੋਂ ਕੱਢੀ ਹੋਊ ਨਾ। ਲੋ ਜੀ, ਜਿਹੜੇ ਹੁਣ ਆਪਣੇ ਕਾਜੂ ਆਹ ਬਦਾਮ ਤੇ ਦਾ ਦਾਖਾਂ ਨੇ, ਉਹ ਵੀ ਆਪਾਂ ਵਿੱਚ ਹੀ ਪਾ ਦਿੱਤੀ। ਖੰਡ ਆਪਣੀ ਖੁਰਨ ਵਾਲੀ ਵੀ ਆ, ਥੋੜੀ ਜਿਹੀ ਰਹਿ ਗਈ ਸੀ, ਤਾਂ ਹੀ ਕਰਕੇ ਮੈਂ ਵਿੱਚ ਪਾ ਲਈ, ਕਿਉਂਕਿ ਇਹ ਮੈਂ ਪਹਿਲਾਂ ਤਾਂ ਵਿੱਚ ਪਾਏ ਨੇ। ਜਿਹੜਾ ਇਹਦਾ ਆਪਣਾ ਪਾਣੀ ਹੈਗਾ, ਫਿੱਕੇ ਰਹਿ ਜਾਂਦੇ ਨੇ ਬਦਾਮ ਤੇ ਦਾਖਾਂ, ਉਹ ਮਿੱਠੀਆਂ ਹੋ ਜਾਣਗੇ। ਦਾਖਾਂ ਤਾਂ ਮਿੱਠੀਆਂ ਹੁੰਦੀਆਂ ਨੇ, ਬਦਾਮ ਫਿੱਕੇ ਰਹਿ ਜਾਂਦੇ ਨੇ, ਠੀਕ ਹੈ ਜੀ। ਲੋ ਜੀ, ਆਪਣਾ ਸਮਾਨ ਤਿਆਰ ਹੈ, ਆਪਾਂ ਪਾਉਣੇ ਚੌਲ ਇਹਦੇ ਵਿੱਚ, ਕਿਉਂਕਿ ਚੌਲਾਂ ਨੂੰ ਵੀ ਦੋ ਮਿੰਟ ਆਪਾਂ ਸੇਕ ਲਵਾਵਾਂਗੇ ਬਸ, ਕੋਈ ਜ਼ਿਆਦੇ ਚ ਹੈ ਨਹੀਂਗਾ ਕੰਮ। ਤੇ ਨਾ ਮੈਂ ਨਾ ਸੁਖਮਨ ਹੋਰੀਆਂ ਜੋ ਵੀਡੀਓ ਬਣਾਉਣ ਲੱਗ ਜਾਣੀਆਂ, ਜਦੋਂ ਮੈਂ ਇਹੋ ਜਿਹੀ ਚੀਜ਼ ਬਣਾਉਣੀ ਆ ਨਾ, ਸੁਖਮਨ ਹੋਰੀਆਂ ਨੂੰ ਕਹਿ ਦੇਣੀ ਆ ਮੈਂ, ਚਾਹੇ ਸੁਖਮਨ ਨੂੰ ਚਾਹੇ ਗੁਰਮਨ ਨੂੰ, ਵੀ ਤੁਸੀਂ ਵੀਡੀਓ ਬਣਾਓ ਨੇ ਸਿੱਖ ਲਓਗੀਆਂ। ਤੇ ਜਦੋਂ ਇਹਨਾਂ ਨੂੰ ਵੀ ਲੋੜ ਹੁੰਦੀ ਹੈਗੀ, ਤੇ ਜੇ ਮੈਂ ਨਾ ਘਰੇ ਹੋਵਾਂ, ਲੋੜ ਹੁੰਦੀ ਹੈਗੀ ਖਾਣ ਪੀਣ ਦੀ, ਤੇ ਤੇ ਆਪੇ ਬਣਾ ਲੈਂਦੀਆਂ ਨੇ। ਬਹੁਤ ਸਾਰੀਆਂ ਭੈਣਾਂ ਕਹਿੰਦੀਆਂ ਤੂੰ ਬੱਚਿਆਂ ਨੂੰ ਕੰਮ ਨਹੀਂ ਲਾਉਂਦੀ, ਤੇ ਇਹ ਨਾ ਕੰਮ ਕਰਦੀਆਂ ਨੇ। ਇਹ ਕਹਿੰਦੇ ਸਾਡੇ ਤੇ ਮੋਬਾਈਲ ਕੈਮਰਾ ਨਾ ਲਾਓ, ਕੰਮ ਕਰ ਲੈਂਦੀਆਂ। ਜਿਵੇਂ ਅੱਜ ਘਰੇ ਸੀਗੀਆਂ, ਛੁੱਟੀ ਸੀ, ਤੇ ਕੰਮ ਸਾਰਾ ਕਰਾਇਆ ਮੇਰੇ ਨਾਲ। ਤੇ ਜਿਵੇਂ ਹੁਣ ਚੌਲ ਬਣਾਉਣੇ ਨੇ, ਮੈਗੀ ਬਣਾਉਣੀ ਆ, ਭਿੰਡੀ ਦੀ ਸਬਜ਼ੀ ਬਣਾਉਣੀ ਆ, ਭੁੱਖ ਲੱਗੀ ਆ, ਕੁਛ ਖਾਣ ਨੂੰ ਬਣਾਉਣਾ, ਬਣਾ ਕੇ ਖਾ ਲੈਂਦੀਆਂ ਨੇ, ਠੀਕ ਹੈ ਜੀ। ਲੋ ਜੀ, ਇਹ ਆਪਣਾ ਪਾਣੀ ਜਿਹੜਾ ਚਾਸਨੀ ਵਾਲਾ ਸੀਗਾ, ਖੰਡ ਖੁਰੀ ਵਾਲਾ ਲਾ ਲਓ, ਚਾਸ਼ਨੀ ਵਾਲਾ ਲਾ ਲਓ, ਹਨਾ। ਤੇ ਆਪਾਂ ਕਿਹੜਾ ਇਹਦੀ ਚਾਸ਼ਨੀ ਬਣਾਈ ਹੈ, ਖੰਡ ਹੀ ਕੋਰੀ ਹੈ। ਤੇ ਇਹ ਆਪਣਾ ਪਾਣੀ ਸਾਰਾ ਸੁੱਕ ਜੂਗਾ, ਸੋਕ ਲੂਗਾ, ਕਿਉਂਕਿ ਚੌਲਾਂ 'ਚ ਮਿੱਠਾ ਆਪਣਾ ਹੋ ਜੂਗਾ। ਇਹਨੂੰ ਆਪਾਂ ਢੱਕ ਦਿੰਦੇ ਆ ਤੇ ਆਪਣੇ ਆਹ ਭਾਂਡੇ ਨੇ ਜਿਹੜੇ, ਇਹ ਆਪਾਂ ਸਾਫ਼ ਕਰ ਦੇਣੇ ਆ। ਚਾਸ਼ਨੀ ਵਾਲਾ ਪਾਣੀ ਡੋਲ ਦੇਣਾ ਉਧਰ। ਲੋ ਜੀ, ਮਿੱਠੇ ਤੇ ਹੁਣ ਆਪਣੀਆਂ ਉਹ ਮੱਖੀਆਂ ਵੀ ਆ ਗਈਆਂ। ਮਿੱਠੇ ਨੂੰ ਪਤਾ ਲੱਗ ਗਿਆ ਮੱਖੀਆਂ ਨੂੰ ਵੀ ਬਣ ਗਏ ਚੌਲ। ਹੁਣ ਆਪਾਂ ਚੌਲ ਛਕ ਲਵਾਂਗੇ। ਇੱਧਰ ਬਣਾ ਲਈਏ ਚਾਹ, ਦੁੱਧ ਪਾਇਆ ਹੋਇਆ ਆ, ਆ ਜਾਂਦਾ ਉਬਾਲੀ। ਕਿੰਨੇ ਕੁ ਪਾਵਾਂ ਸੁਖਮਨ? ਅੱਜ ਤਾਂ ਸੁਖਮਨ ਤਾਂ ਖਾਂਦੀ ਹੈ ਜੀ ਮਿੱਠੇ ਚੌਲ, ਗੁਰਮਨ ਖਾਂਦੀ ਹੈ ਨੂਣ ਵਾਲੇ ਚੌਲ। ਅਸੀਂ ਪਤਾ ਹੀ ਬਾਰੀ ਨਾਲ ਬਣਾਉਣੇ, ਜਿਵੇਂ ਉਹਦੇ ਬਣਾਏ ਸੀ, ਉਹਦੇ ਨੂਣ ਵਾਲੇ ਚੌਲ ਬਣਾਏ ਸੀਗੇ, ਅੱਜ ਮਿੱਠੇ ਬਣਾ ਲਏ। ਭੁੱਖ ਲੱਗੀ ਪਈ ਆ ਦੁਪਹਿਰੇ, ਹੁਣ ਵੱਡੇ ਦਿਨ ਹੋ ਗਏ, ਭੁੱਖ ਲੱਗਦੀ ਹੈ।
ਇਹ ਚੁੰਨੀਆਂ ਤਾਂ ਸਾਡੇ ਵਾਸਤੇ ਲਿਆਂਦੀਆਂ ਸੀ। ਮੈਂ ਤਾਂ ਪਤਾ ਨਹੀਂ ਇੱਕ ਅੱਧੀ ਵਾਰ ਲੈਤੀ ਹੋਊ, ਪਤਾ ਨਹੀਂ।
ਮੈਂ ਲਈ ਸੀ ਤਿੰਨ ਚੁੰਨੀਆਂ ਤੇ ਆਮਨ ਕਹਿੰਦੀ ਇੱਕ ਚੁੰਨੀ ਮੈਨੂੰ ਸੋਹਣੀ ਲੱਗਦੀ, ਮੈਂ ਕਿਹਾ ਤੂੰ ਲੈ ਲੈ, ਤੇ ਆਮਨ ਨੂੰ ਦੇਤੀ। ਤੇ ਜਿਹੜੇ ਦੋ ਇਹਨਾਂ ਦੀਆਂ ਤੇ ਇਹ ਲੈ ਲੈ। ਹੁਣ ਤੁਸੀਂ ਟਿਊਸ਼ਨ ਤੇ ਜਾਓਗੇ, ਤੁਸੀਂ ਲੈ ਜਿਓ, ਇਹਨਾਂ ਨੂੰ ਕੀ ਹੁੰਦਾ, ਮਾਮਾ ਧੀਆਂ ਦਾ ਕੀ ਲੱਗਦਾ। ਲੋ ਜੀ, ਮੈਂ ਜੱਗ 'ਚ ਲਿਜਾਨੀ ਹਾਂ ਚਾਹ ਪਾ ਕੇ। ਚੌਲ ਬਣ ਗਏ ਨੇ, ਆਪਾਂ ਕਰਦੇ ਹਾਂ ਵੀਡੀਓ the and. ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਮੈਂ ਚੋਰੀਓਂ ਚੁੰਨੀ ਲੈਤੀ ਤੀ, ਸੁਖਮਨ ਨੇ ਤਾਂ ਸਾਰਿਆਂ ਨੇ ਤੁਹਾਨੂੰ ਵੀ ਦੱਸ ਦਿੱਤਾ ਮੇਰੀ ਚੁੰਨੀ ਲੈ ਲਈ ਮੰਮਾ ਨੇ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ the and. ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ। ਅੱਜ ਦੀ ਵੀਡੀਓ ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।